ਤੇ ਵਾਹਿਗੁਰੂ ਨੇ ਪਤਾ ਨਹੀਂ ਕਿਸ ਤਰ੍ਹਾਂ ਕੀ ਕੀਤਾ ਹੈਗਾ, ਸੱਚੇ ਪਾਤਸ਼ਾਹ ਨੇ ਬੜਾ ਸਾਨੂੰ ਇੱਕ ਦੋ ਵਾਰ ਮਿਲੇ, ਪਿਆਰ ਸਤਿਕਾਰ ਨਾਲ ਸਾਨੂੰ ਮੇਲ ਮਿਲਾਪ ਕੀਤਾ, ਐਡਾ ਮਨ ਖੁਸ਼ ਹੋਇਆ।
ਸਾਨੂੰ ਸ- ਰਾਤੀ ਦਸ ਵਜੇ ਪਤਾ ਲੱਗ ਗਿਆ ਸੀ ਕਿ ਉਹ ਇਸ ਦੁਨੀਆ ਤੇ ਨਹੀਂ ਰਹੇ। ਅੱਠ ਵਜੇ ਉਹ ਬਿਮਾਰ ਹੋਏ ਨੇ, ਹਸਪੀਟਲ ਲੈ ਕੇ ਗਏ ਨੇ ਤੇ ਦਸ ਵਜੇ ਤੱਕ ਉਹ ਪੂਰੇ ਹੋ ਗਏ ਸੀ।
ਇੱਥੇ ਆਏ ਸੀ ਆਪ ਬੜੇ ਸਤਿਕਾਰ ਨਾਲ ਸੀ, ਉਹਨਾਂ ਦੇ ਪ੍ਰਧਾਨ ਮੰਤਰੀ ਹੋਣ ਤੇ ਛੋਟੇ ਮੋਟੇ ਬੰਦੇ ਕੁਝ ਸਮਝਦੇ ਵੀ ਨਹੀਂ, ਲੇਕਿਨ ਮੈਂ ਇੰਨਾ ਪਿਆਰ ਸਤਿਕਾਰ ਨਾਲ ਸਾਨੂੰ ਇੱਥੇ ਅਸੀਂ ਲੰਗਰ ਛਕਿਆ, ਚਾਹ ਪਾਣੀ ਪੀਤਾ ਤੇ ਇੰਨੇ ਸਿੰਪਲ ਸਹਿਣ।
ਸਾ- ਮਾਰਚ ਵਿੱਚ ਅਸੀਂ ਉਹਨਾਂ ਦੇ ਕੋਲ ਗਏ ਸੀ, ਐਸ ਚੌਵੀ ਮਾਰਚ ਵਿੱਚ ਹੀ। ਹਾਂਜੀ, ਤੇ ਉਦੋਂ ਬਸ ਉਹ ਵੀਲਚੇਅਰ ਤੇ ਸੀਗੇ, ਪਰ ਪੂਰੀ ਗੱਲਬਾਤ ਕਰਦੇ ਰਹੇ ਸਾਡੇ ਨਾਲ ਜਿੰਨੀ ਦੇਰ ਅਸੀਂ ਬੈਠੇ। ਵੀ ਇੱਕ ਸਾਡਾ ਰਿਸ਼ਤੇਦਾਰ ਇੰਨੀ ਅੱਛੀ ਪੋਸਟ ਤੇ ਹੈ, ਫਿਰ ਉਸ ਤੋਂ ਉੱਤੇ ਮਿਹਨਤੀ ਤੇ ਇਮਾਨਦਾਰ, ਕਿਉਂਕਿ ਇਹ ਤੇ ਨਾਲੇ ਇੰਨਾ ਐਜੂਕੇਟਿਡ, ਇਹੋ ਜਿਹਾ ਕੋਈ ਪ੍ਰਧਾਨ ਮੰਤਰੀ ਮੈਂ ਨਾ ਹੋਣਾ ਨਾ ਆਇਆ ਜਿੰਨਾ ਇੰਨੀ ਇਹਨਾਂ ਨੂੰ ਨੌਲੇਜ ਸੀ। ਮੇਰੇ ਹਸਬੰਡ ਦੀ ਡੈਥ ਤੇ ਪਹਿਲਾਂ ਆਏ ਸੀ ਸਾਡੇ ਇਹ ਸਰਗੋਧਾ ਕਲੋਨੀ ਗੁਰਦੁਆਰਾ।
ਦੋ ਹਜ਼ਾਰ ਮੇਰੇ ਖਿਆਲ ਗਿਆਰਾਂ ਚ ਹੋਈ ਸੀ।
ਹਾਂਜੀ, ਗਿਆਰਾਂ ਵਿੱਚ, ਤੇ ਬਾਰਾਂ ਵਿੱਚ ਮੇਰੇ ਮਦਰ ਐਕਸਪਾਇਰ ਹੋਏ, ਉਦੋਂ ਕੁਮਾਰ ਮੰਡੀ ਉੱਥੇ ਉਹ ਪਹੁੰਚੇ ਸੀ। ਤੇ ਬ੍ਰਦਰ ਪੂਰੇ ਹੋਏ ਚੰਡੀਗੜ੍ਹ, ਉੱਥੇ ਵੀ ਉਹ ਆਏ, ਦੁੱਖ ਸੁੱਖ ਤੇ ਆਉਂਦੇ ਸੀ ਜੀ। ਮੇਰੀ ਵੀ ਐਮ ਏ ਇਕਨੋਮਿਕਸ ਹੈ, ਮੈਂ ਉਹਨਾਂ ਨੂੰ ਦੇਖ ਕੇ ਹੀ ਅਹ, ਸ਼ੁਰੂ ਕੀਤੀ ਸੀ। ਤੇ ਬਾਕੀ ਐਜੂਕੇਸ਼ਨ ਨੂੰ ਤੇ ਕਹਿੰਦੇ ਸਾਰੇ ਪੜ੍ਹੋ।
ਪਿਆਰੇ ਲੱਗਦੇ ਸੀ ਨਾ ਦਾ ਪਹਿਰਾਵਾ ਇੰਨਾ ਪਿਆਰਾ ਸੀ, ਦੇਖ ਕੇ ਜਦ ਫੋਟੋ ਵੀ ਦੇਖੀ ਦੀ ਤਾਂ ਬੜਾ ਮਨ ਖੁਸ਼ ਹੁੰਦਾ ਸੀ ਵੀ ਦੇਖੋ ਪ੍ਰਧਾਨ ਮੰਤਰੀ ਸਾਡੇ ਕਿੰਨੇ ਸਿੰਪਲ ਸੋਬਰ ਔਰ ਕਿੰਨੇ ਪਿਆਰੇ ਸੋਹਣੇ ਸਿੰਘ ਸਜੇ ਹੁੰਦੇ ਸਨ।
ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਕੱਲ ਰਾਤ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਪੂਰੇ ਵਿਸ਼ਵ ਦੇ ਵਿੱਚ ਅ, ਸ਼ੋਕ ਦੀ ਲਹਿਰ ਹੈਗੀ ਆ। ਅ, ਪੂਰੇ ਵਿਸ਼ਵ ਦੇ ਵਿੱਚ ਅ, ਸ਼ਰਧਾਂਜਲੀਆਂ ਦੀ- ਜਿਹੜੀਆਂ ਵਾ ਡਾਕਟਰ ਮਨਮੋਹਨ ਸਿੰਘ ਨੂੰ ਦਿੱਤੀਆਂ ਜਾ ਰਹੀਆਂ ਨੇ। ਤਾਂ ਅਸੀਂ ludhiana ਦੇ ਵਿੱਚ ਮੌ- ਮੌਜੂਦ ਹੈਗੇ ਆ। ਡਾਕਟਰ ਮਨਮੋਹਨ ਸਿੰਘ ਹੋਣਾ ਦੇ ਨਾਲ ਜਿਹੜੇ ਪਰਿਵਾਰਕ ਸੰਬੰਧ ਸੀਗੇ, ਉਹ ludhiana ਦੇ ਨਾਲ ਵੀ ਨੇ, ਤਾਂ ਗੱਲਬਾਤ ਕਰਾਂਗੇ। ਗੁਰਮੀਤ ਕੌਰ ਜੀ ਸਾਡੇ ਨਾਲ ਮੌਜੂਦ ਨੇ। ਅ, ਡਾਕਟਰ ਮਨਮੋਹਨ ਸਿੰਘ ਹੋਣਾ ਦੇ ਜਿਹੜੇ ਪਤਨੀ ਨੇ ਅ, ਗੁਰਸ਼ਨ ਕੌਰ, ਉਹਨਾਂ ਦੀ ਅ, ਜਿਹੜੀ ਅ, ਭੈਣ ਆ, ਉਹਨਾਂ ਦੀ ਬੇਟੀ ਆ ਗੁਰਮੀਤ ਕੌਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਅ, ਕਿਸ ਤਰ੍ਹਾਂ ਦੇਖਦੇ ਹੋ, ਡਾਕਟਰ ਮਨਮੋਹਨ ਸਿੰਘ ਉਹਨਾਂ ਦਾ ਦੇਹਾਂਤ ਹੋ ਗਿਆ, ਕਦੋਂ ਤੁਹਾਨੂੰ ਇਹ ਖਬਰ ਪਤਾ ਲੱਗੀ ਕਿ ਉਹਨਾਂ ਦਾ ਦੇਹਾਂਤ ਹੋ ਗਿਆ?
ਸਾਨੂੰ ਸ- ਰਾਤੀ ਦਸ ਵਜੇ ਪਤਾ ਲੱਗ ਗਿਆ ਸੀ ਕਿ ਉਹ ਇਸ ਦੁਨੀਆ ਤੇ ਨਹੀਂ ਰਹੇ। ਅੱਠ ਵਜੇ ਉਹ ਬਿਮਾਰ ਹੋਏ ਨੇ, ਹਸਪੀਟਲ ਲੈ ਕੇ ਗਏ ਨੇ ਤੇ ਦਸ ਵਜੇ ਤੱਕ ਉਹ ਪੂਰੇ ਹੋ ਗਏ ਸੀ।
ਬਹੁਤ ਲੰਮੇ ਸਮੇਂ ਤੋਂ ਬਿਮਾਰ ਸੀਗੇ, ਅ, ਤੁਹਾਡੇ ਨਾਲ ਪਰਿਵਾਰਕ ਸੰਬੰਧ ਨੇ, ਗੱਲਬਾਤ ਹੁੰਦੀ ਰਹਿੰਦੀ ਸੀ?
ਹਾਂਜੀ, ਠੀਕ, ਪਰ ਇੰਨੇ ਬਿਮਾਰ ਨਹੀਂ ਸੀ ਵੀ ਉਹ ਗੱਲ ਨਾ ਕਰ ਸਕਣ। ਵੀਲ ਚੇਅਰ ਤੇ ਸੀ, ਖੜਿਆ ਨਹੀਂ ਸੀ ਜਾਂਦਾ ਉਹਨਾਂ ਕੋਲੋਂ। ਬਾਕੀ ਮੈਂਟਲੀ ਉਹ ਅਲਰਟ ਸੀ ਪੂਰੇ, ਪੂਰਾ ਉਹਨਾਂ ਨੂੰ ਦੇਸ਼ ਦਾ ਸਭ ਦਾ ਉਹਨਾਂ ਨੂੰ ਨੌਲੇਜ ਸੀ ਵੀ ਕਿਵੇਂ ਅੱਜ ਕੱਲ੍ਹ ਕੀ ਹੋ ਰਿਹਾ, ਸਭ ਪਤਾ ਸੀ ਉਹਨਾਂ ਨੂੰ।
ਤੁਹਾਡੀ ਲਾਸਟ ਗੱਲਬਾਤ ਕਦੋਂ ਹੋਈ ਡਾਕਟਰ ਮਨਮੋਹਨ ਸਿੰਘ ਹੁਣਾਂ ਨਾਲ?
ਮਾਰਚ ਵਿੱਚ ਅਸੀਂ ਉਹਨਾਂ ਦੇ ਕੋਲ ਗਏ ਸੀ।
ਅੱਛਾ।
ਐਸ ਚੌਵੀ ਮਾਰਚ ਵਿੱਚ ਹੀ। ਹਾਂਜੀ, ਤੇ ਉਦੋਂ ਬਸ ਉਹ ਵੀਲਚੇਅਰ ਤੇ ਸੀਗੇ, ਪਰ ਪੂਰੀ ਗੱਲਬਾਤ ਕਰਦੇ ਰਹੇ ਸਾਡੇ ਨਾਲ ਜਿੰਨੀ ਦੇਰ ਅਸੀਂ ਬੈਠੇ।
ਕਿਸ ਤਰ੍ਹਾਂ ਪੂਰੀ ਹੋਸ਼ ਹੁੰਦੀ ਸੀ, ਪਹਿਚਾਣਦੇ ਸੀ ਤੁਹਾਨੂੰ, ਗੱਲਬਾਤ ਪੂਰੀ ਕਰ?
ਹਾਂਜੀ, ਪੂਰੀ ਪਹਿਚਾਣਦੇ ਸੀ, ਪੂਰੀ ਗੱਲਬਾਤ ਬੜੀ ਵਧੀਆ ਕੀਤੀ ਹੈ। ਇਹ ਹੈ ਕਿ ਬੋਲਦੇ ਸਲੋ ਸੀ, ਪਰ ਗੱਲਬਾਤ ਪੂਰੀ ਠੀਕ ਕੀਤੀ ਉਹਨਾਂ ਨੇ।
ਜਦੋਂ ਪ੍ਰਧਾਨ ਮੰਤਰੀ ਬਣੇ ਉਦੋਂ ਬੜਾ ਮਾਣ ਮਹਿਸੂਸ ਕੀਤਾ ਹੋਣਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਡੇ ਰਿਸ਼ਤੇਦਾਰ ਨੇ, ਹਨਾ? ਤਾਂ ਅੱਜ ਉਸ ਦੁਨੀਆ ਦੇ ਵਿੱਚ ਨਹੀਂ ਹੈਗੇ ਨੇ, ਹਨਾ? ਕੀ ਕਹਿਣਾ ਚਾਹੋਗੇ?
ਜਦੋਂ ਬਣੇ ਨੇ ਉਦੋਂ ਤੇ ਗਰਵ ਸੀ ਬਹੁਤ ਵੀ ਇੱਕ ਸਾਡਾ ਰਿਸ਼ਤੇਦਾਰ ਇੰਨੀ ਅੱਛੀ ਪੋਸਟ ਤੇ ਹੈ, ਫਿਰ ਉਸ ਤੋਂ ਉੱਤੇ ਮਿਹਨਤੀ ਤੇ ਇਮਾਨਦਾਰ, ਕਿਉਂਕਿ ਇਹ ਤੇ ਨਾਲੇ ਇੰਨਾ ਐਜੂਕੇਟਿਡ। ਇਹੋ ਜਿਹਾ ਕੋਈ ਪ੍ਰਧਾਨ ਮੰਤਰੀ ਮੈਂ ਨਾ ਹੋਣਾ ਨਾ ਆਇਆ ਜਿੰਨਾ ਇੰਨੀ ਉਹਨਾਂ ਨੂੰ ਨੌਲੇਜ ਸੀ, ਇਕਨੋਮਿਕਸ ਇੰਨੇ ਅੱਛੇ ਸੀ, ਵਰਲਡ ਵਾਈਡ ਉਹਨਾਂ ਨੂੰ ਫੇਮਸ ਸੀ।
ਬੜੇ ਸਿੰਪਲ ਜਿਹੇ ਰਹਿੰਦੇ ਸੀ, ਚਾਹੇ ਇੱਥੇ ਉਹਨਾਂ ਨੇ ਤੁਹਾਨੂੰ ਮਿਲਣ ਆਉਣਾ ਜਾਂ ਉਹਨਾਂ ਦੇ ਵਾਈਫ ਨੇ ਉਹ ਤੁਹਾਡੇ ਘਰੇ ਆਉਂਦੇ ਸੀ, ਬੜੇ ਸਿੰਪਲ ਆਉਂਦੇ ਸੀ, ਟ੍ਰੇਨ 'ਚ ਆਉਂਦੇ ਸੀ, ਕੋਈ ਸਿਕਿਉਰਿਟੀ ਨਹੀਂ ਹੋਣੀ। ਤਾਂ ਕਿਸ ਤਰ੍ਹਾਂ ਇਹ ਮਾਣ ਮਹਿਸੂਸ ਕਰਦੇ ਸੀ ਕਿ ਬੜੇ ਸਿੰਪਲ ਦੇ ਵਿੱਚ ਉਹ ਤੁਹਾਡੇ ਨਾਲ ਮੁਲਾਕਾਤ ਕਰਦੇ ਸੀ?
ਹਾਂਜੀ, ਉਹ ਟ੍ਰੇਨ ਤੇ ਜਦੋਂ ਮਤਲਬ ਦਿਲ ਕਰਦਾ ਉਹਨਾਂ ਨੇ ਟ੍ਰੇਨ ਤੇ ਆ ਜਾਣਾ, ਤੇ ਥੋੜੇ ਥੋੜੇ ਜਿਹੇ ਬੰਦੇ ਉਹਨਾਂ ਨਾਲ ਹੁੰਦੇ ਸੀ ਸਿਕਿਉਰਿਟੀ, ਤੇ ਉਹ ਸਗੋਂ ਇੰਝ ਆ ਕੇ ਜ਼ਿਆਦਾ ਖੁਸ਼ ਹੁੰਦੇ ਸੀ ਵੀ ਘੱਟ ਨਾਲ ਬੰਦੇ ਨੇ।
ਤੁਸੀਂ ਕਹਿੰਦੇ ਹੁੰਦੇ ਸੀ ਕਿ ਤੁਸੀਂ ਪ੍ਰਧਾਨ ਮੰਤਰੀ ਹੈਗੇ ਹੋ, ਘੱਟ ਸਿਕਿਉਰਿਟੀ ਦੇ ਵਿੱਚ ਇਸ ਤਰ੍ਹਾਂ ਸਾਡੇ ਘਰੇ ਆਉਣਾ।
ਹਾਂ, ਨਹੀਂ, ਉਹ ਖੁਸ਼ ਹੁੰਦੇ ਸੀ ਵੀ ਥੋੜੇ ਬੰਦੇ ਨਾਲ ਹੋਣ ਤੇ ਚੰਗਾ, ਕੋਈ ਗੱਲਬਾਤ ਹੋ ਜਾਂਦੀ ਹੈ। ਤੇ ਹਾਂ,
ਕਿਸ ਤਰ੍ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਡਾਕਟਰ ਮਨਮੋਹਨ ਸਿੰਘ ਹੁਣਾਂ ਕਰਦੇ, ਤੁਹਾਡੇ ਪਰਿਵਾਰ ਨਾਲ ਕਿਸ ਤਰ੍ਹਾਂ ਗੱਲਬਾਤ ਕਰਦੇ? ਕਿਉਂਕਿ ਪ੍ਰਧਾਨ ਮੰਤਰੀ ਹੁੰਦੇ ਉਹ ਨਹੀਂ ਆ ਪਾਏ ਇੱਥੇ, ਤਾਂ ਕਿਸ ਤਰ੍ਹਾਂ ਗੱਲਾਂ ਬਾਤਾਂ ਫੋਨ ਤੇ ਹੁੰਦੀਆਂ ਸੀ?
ਫੋਨ ਤੇ ਤੇ ਅੰਕਲ ਜੀ ਨਾਲ ਘੱਟ ਗੱਲ ਹੋਈ ਹੈ, ਮਾਸੀ ਨਾਲ ਹੀ ਹੁੰਦੀ ਹੈ। ਪਰ ਜੇ ਉਹਨਾਂ ਦੇ ਘਰ ਜਾਓ ਤੇ ਉਹਨਾਂ ਦੇ ਪਹਿਲਾਂ ਸਭ ਦਾ ਹਾਲ ਪੁੱਛਣਾ, ਇੱਕ ਇੱਕ ਜਣੇ ਦਾ ਹਾਲ ਪੁੱਛ ਕੇ ਫਿਰ ਉਹਨਾਂ ਨੇ ਸਾਨੂੰ ਐਜੂਕੇਸ਼ਨ ਬਾਰੇ, ਸਾਡੀਆਂ ਜੌਬਸ ਬਾਰੇ ਉਹਨਾਂ ਨੇ ਪੁੱਛਣਾ, ਤੇ ਫਿਰ ਇਹੀ ਕਹਿਣਾ ਕਿ ਮਿਹਨਤ ਕਰੋ ਤੇ ਇਮਾਨਦਾਰੀ ਨਾਲ ਆਪਣਾ ਕੰਮ ਕਰੋ।
ਕੋਈ ਐਸਾ ਕਿੱਸਾ ਜਿਹੜਾ ਨਾਲ ਜੁੜਿਆ ਹੋਵੇ ਪਰਿਵਾਰ ਦੇ ਨਾਲ ਡਾਕਟਰ ਮਨਮੋਹਨ ਸਿੰਘ ਹੁਣਾਂ ਦਾ ਤੁਹਾਡੇ ਨਾਲ ਕੋਈ ਜੁੜਿਆ ਹੋਵੇ?
ਨਹੀਂ, ਬਸ ਇਹੀ ਹੈ ਨਾ, ਉਹਨਾਂ ਗੱਲ ਹੀ ਇੰਨੀ ਕੋਈ ਕਰਦੇ ਸੀ ਵੀ ਪੜਨ ਪੜ੍ਹਾਈ ਬਾਰੇ ਪੁੱਛਣਾ, ਕੀ ਕਰ ਰਹੇ ਹੋ, ਕੀ ਹੈ, ਕਿਵੇਂ ਰਾਈਜ਼ ਕਰ ਸਕਦੇ ਹੋ, ਤੇ ਮਿਹਨਤ ਕਰਨੀ ਹੈ, ਇਮਾਨਦਾਰ ਰਹਿਣਾ, ਇਸ ਤੋਂ ਵੱਧ ਨਹੀਂ।
Ludhiana ਦੇ ਹਾਲਾਤਾਂ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਹੁੰਦੇ ਸੀ, ਕਿਸ ਤਰ੍ਹਾਂ ਦੇ ਹਾਲਾਤ ਨੇ ਲੁਧਿਆਣੇ ਦੇ ਵਿੱਚ, ਕੀ ਚਾਹੀਦਾ ਲੁਧਿਆਣੇ ਨੂੰ, ਇਸ ਤਰ੍ਹਾਂ ਦੀ ਗੱਲਬਾਤ ਕਰਦੇ ਹੁੰਦੇ ਸੀ ਜਦੋਂ ਪ੍ਰਧਾਨ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ ਹੁਣਾਂ?
ਨਹੀਂ, ਅਸੀਂ ਭਾਵੇਂ ਦੱਸ ਦਿੰਦੇ ਸੀ ਵੀ ਇੰਝ ਹੋ ਰਿਹਾ, ਇਹ ਹੋ ਰਿਹਾ, ਤੇ ਬਾਕੀ ਉਹ ਸੁਣ ਲੈਂਦੇ ਸੀ ਸਾਡੀ ਗੱਲ ਵੀ ਜਿੱਥੇ ਵੀ ਕੋਈ ਕਰਪਸ਼ਨ ਹੋਏ ਤੇ ਫਿਰ ਅਸੀਂ ਉਹ ਤੇ ਰੌਲਾ ਪਾਣਾ ਹੀ ਹੈ ਵੀ ਗਲਤ ਕੰਮ ਹੋ ਰਿਹਾ, ਫਿਰ ਉਹ ਸੁਣ ਲੈਂਦੇ ਸੀ।
ਤੁਹਾਡੇ ਸੁਣਦੇ ਸੀ।
ਹਾਂ,
ਕਦੀ ਕੋਈ ਤੁਹਾਡੀ ਗੱਲ ਤੇ ਕੋਈ ਐਕਸ਼ਨ ਲਿੱਤਾ ਹੋਵੇ ਉਹਨਾਂ ਨੇ ਲੁਧਿਆਣਾ ਦੇ ਉੱਤੇ ਕਿ ਇਹ ਅਫਸਰਾਂ ਤੇ ਐਕਸ਼ਨ ਲਿੱਤਾ ਜਾਵੇ, ਕਿ ਸਿੰਪਲ ਹੀ ਰਹਿੰਦੇ ਸੀ ਬਿਲਕੁਲ
ਨਹੀਂ, ਇਹੋ ਜਿਹੀ ਇੰਨੀ ਸਾਡੇ ਨਾਲ ਕੋਈ ਹੋਈ ਵੀ ਨਹੀਂ, ਇਨਜਸਟਿਸ ਹੋਇਆ ਵੀ ਨਹੀਂ। ਜੇ ਹੁੰਦਾ ਤੇ ਆਪ ਸ਼ਾਇਦ ਕਰਦੇ, ਪਰ ਨਹੀਂ, ਇੰਨਾ ਕਦੀ ਕੁਝ ਹੋਇਆ ਵੀ ਨਹੀਂ। ਉਂਝ ਦੱਸ ਦਈਦਾ ਸੀ ਵੀ ਇੱਥੇ ਗਲਤ ਹੋ ਰਿਹਾ, ਤੇ ਬਾਕੀ ਉਹ ਇੰਨੇ ਹੀ ਗੁ- ਨਹੀਂ ਆਉਂਦੇ ਸੀ ਤੈਸ਼ ਵੀ ਜੀ ਜਾਂ ਕਿਸੇ ਨਾਲ ਨੁਕਸਾਨ ਕਰਨ ਦਾ ਕੋਈ ਨਹੀਂ ਸੋਚਿਆ।
ਅ, ਤੁਹਾਡੇ ਮਦਰ ਜਦੋਂ ਐਕਸਪਾਇਰ ਹੋਏ ਸੀ, ਉਦੋਂ ਵੀ ਅ, ਅ, ਉਹ ਮਾਸੀ ਜੀ ਇੱਥੇ ਲੁਧਿਆਣੇ ਆਏ ਸੀ, ਹਨਾ? ਤਾਂ ਅ, ਉਦੋਂ ਵੀ ਬੜੇ ਸਿੰਪਲ ਜੇ ਅ, ਅ, ਆਏ ਸੀਗੇ ਇੱਥੇ, ਨਾ ਕੋਈ ਸਿਕਿਉਰਿਟੀ ਨਾ ਕੁਝ।
ਹਾਂਜੀ, ਮੇਰੇ ਹਸਬੰਡ ਦੀ ਡੈਥ ਤੇ ਪਹਿਲਾਂ ਆਏ ਸੀ ਸਾਡੇ ਇਹ ਸਰਗੋਧਾ ਕਲੋਨੀ ਗੁਰਦੁਆਰੇ।
ਦੋ ਹਜ਼ਾਰ ਮੇਰੇ ਖਿਆਲ ਗਿਆਰਾਂ ਚ ਹੋਈ ਸੀ।
ਹਾਂਜੀ, ਗਿਆਰਾਂ ਵਿੱਚ, ਤੇ ਬਾਰਾਂ ਵਿੱਚ ਮੇਰੇ ਮਦਰ ਐਕਸਪਾਇਰ ਹੋਏ, ਉਦੋਂ ਕੁਮਾਰ ਮੰਡੀ ਉੱਥੇ ਉਹ ਪਹੁੰਚੇ ਸੀ। ਤੇ ਬ੍ਰਦਰ ਪੂਰੇ ਹੋਏ ਚੰਡੀਗੜ੍ਹ, ਉੱਥੇ ਵੀ ਉਹ ਆਏ, ਦੁੱਖ ਸੁੱਖ ਤੇ ਆਉਂਦੇ ਸੀ। ਹੁਣ ਰਹਿ ਗਏ ਸੀ ਥੋੜਾ ਜਿਹਾ ਕਿ ਹੁਣ ਉਹਨਾਂ ਦੀ ਹੈਲਥ ਨਹੀਂ ਅਲਾਉ ਕਰਦੀ ਸੀ।
ਤੁਸੀਂ ਜਦੋਂ ਦਿੱਲੀ ਮਿਲਣ ਜਾਂਦੇ ਸੀ, ਉਹ ਕਹਿੰਦੇ ਹੁੰਦੇ ਸੀ, ਮੈਨੂੰ ਲੁਧਿਆਣੇ ਦੀ ਆਹ ਚੀਜ਼ ਪਸੰਦ ਹੈਗੀ ਆ, ਤੁਸੀਂ ਮੇਰੇ ਵਾਸਤੇ ਲੈ ਕੇ ਆਈਓ, ਕੁਝ ਖਾਣ ਪੀਣ ਨੂੰ ਜਾਂ ਕੁਝ ਪਹਿਰਾਵਾ ਇਸ ਤਰ੍ਹਾਂ ਦਾ ਕੀ ਉਹਨਾਂ ਨੂੰ ਪਸੰਦ ਆਉਂਦਾ ਹੋਵੇ?
ਪਹਿਰਾਵਾ ਤੇ ਸਾਦਾ ਕੋਈ ਕਾਟਨ ਦੇ ਹੋਵੇ ਤਾਂ, ਤੇ ਉਂਝ ਖਾਣ ਪੀਣ ਦਾ ਤੇ ਉਹਨਾਂ ਨੂੰ ਹੈ ਹੀ ਨਹੀਂ, ਦੋਨਾਂ ਨੂੰ ਹੀ ਨਹੀਂ ਸੀ। ਬਿਲਕੁਲ ਸਿੰਪਲ ਲਿਵਿੰਗ ਹੈ, ਸਾਦਾ।
ਕੁਝ ਇੱਥੇ ਜਦੋਂ ਆ ਕੇ ਜਦੋਂ ਉਹਨਾਂ ਦੇ ਅਹ, ਅਹ, ਮਿੱਸੀ ਜਾਂਦੇ ਸੀਗੇ ਤਾਂ ਕੁਝ ਉਹ ਖਾਸ ਗੱਲਾਂ ਦੱਸਦੇ ਹੋਣ ਤੁਹਾਡੇ ਨਾਲ, ਕੋਈ ਸਾਂਝੀਆਂ ਕਰਦੇ ਹੋਣ?
ਨਹੀਂ, ਘਰ ਦੀਆਂ ਹੀ ਗੱਲਾਂ, ਕੁਝ ਖਾਸ ਨਹੀਂ, ਬਸ ਆਪਣੇ ਸਾਡਾ ਹਾਲ ਚਾਲ ਪੁੱਛਣਾ ਤੇ ਆਪਣਾ ਬਸ। ਤੇ ਕੋਈ ਇੰਜ ਨਹੀਂ ਵੀ ਹਾਂ ਮੈਂ ਸ਼ਾਪਿੰਗ ਕਰਨੀ ਹੈ, ਇਹ ਹੈ, ਉਹ ਹੈ, ਕੁਝ ਨਹੀਂ। ਸਿੰਪਲ ਰਹਿੰਦੇ ਹੀ ਸਿੰਪਲ ਸਾਰੇ।
ਮਾਸੀ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਹੁਣ ਕੱਲ ਅੰਤਿਮ ਸੰਸਕਾਰ?
ਨਹੀਂ ਹੋਈ, ਨਹੀਂ ਅਜੇ ਮੈਂ।
ਮੈਂ ਕਿਹਾ ਤੁਸੀਂ ਤਿਆਰੀ ਵੀ ਕਰ ਰਹੇ ਹੋ ਜਾਣ ਦੀ,
ਹਾਂਜੀ ਹਾਂਜੀ, ਜਾਵਾਂਗੇ ਜਾਂ।
ਤੇ ਕੱਲ ਅੰਤਿਮ ਸੰਸਕਾਰ ਉੱਥੇ ਪਹੁੰਚੋਗੇ ਤੁਸੀਂ?
ਹਾਂਜੀ, ਜੇ ਸੰਸਕਾਰ ਤੇ ਨਾ ਪਹੁੰਚ ਸਕੇ ਤੇ ਭੋਗ ਤੇ ਤੇ ਜਾਵਾਂਗੇ ਜ਼ਰੂਰ।
ਇਹ ਸਾਰਾ ਦਿੱਲੀ 'ਚ ਹੀ ਹੋ ਰਿਹਾ ਸਾਰਾ ਕੁਝ?
ਹਾਂਜੀ ਹਾਂਜੀ, ਦਿੱਲੀ ਹੋ ਰਿਹਾ।
ਉਹਨਾਂ ਦੀ ਤਿੰਨ ਬੇਟੀਆਂ ਵੀ ਹੈਗੀਆਂ ਨੇ, ਅਹ ਦੋ ਦਿੱਲੀ ਦੇ, ਇੱਕ ਬਾਹਰ ਫੋਰਨ 'ਚ ਰਹਿੰਦੇ, ਉਹ ਵੀ ਆ ਰਹੇ ਨੇ ਬ- ਉੱਥੋਂ।
ਉੱਥੋਂ ਕੱਲ ਅੱਜ ਰਾਤੀ ਆ ਜਾਏਗੀ ਇੱਕ ਵਜੇ ਨਾਲ, ਫਿਰ ਉਸੇ ਕਰਕੇ ਸੰਸਕਾਰ ਲੇਟ ਕੀਤਾ, ਕੱਲ ਹੋਏਗਾ।
ਅੰਮ੍ਰਿਤਸਰ ਦੇ ਨਾਲ ਸੰਬੰਧ ਰੱਖਦੇ ਸੀਗੇ, ਉੱਥੋਂ ਵੀ ਫੈਮਲੀਆਂ ਜਾ ਰਹੀ ਹੋਣੀ, ਕੋਈ ਗੱਲਬਾਤ ਤੁਹਾਡੀ ਹੋਰ ਰਿਸ਼ਤੇਦਾਰੀ 'ਚ?
ਉਹ ਸਭ ਚਲੇ ਗਏ ਨੇ, ਮੈਂ ਹੀ ਰਹਿ ਗਈ। ਹਾਂ, ਉਹ ਸਭ ਅੰਮ੍ਰਿਤਸਰ ਉਹਨਾਂ ਦੇ ਬ੍ਰਦਰਸ ਨੇ ਨਾ, ਉਹ ਤੇ ਪਹੁੰਚ ਗਏ ਆ।
ਅੱਜ ਪੂਰਾ ਮੁਹੱਲਾ ਵੀ ਤੁਹਾਡੇ ਘਰ ਦੇ ਵਿੱਚ ਪਹੁੰਚ ਰਿਹਾ, ludhiana ਪੂਰਾ ਪਹੁੰਚ ਰਿਹਾ, ਜਿਨ੍ਹਾਂ ਨੂੰ ਪਤਾ ਲੱਗ ਰਿਹਾ ਕਿ ਮਨਮੋਹਨ ਸਿੰਘ ਨਹੀਂ ਹੈ।
ਫੋਨ ਸਵੇਰ ਦੇ ਫੋਨ ਰਾਤ ਦੇ ਹੀ ਸ਼ੁਰੂ ਹੋ ਗਏ ਸੀ ਬਾਹਰੋਂ ਤੇ ਯੂ ਐਸ ਏ ਵਗੈਰਾ ਮੇਰੀਆਂ ਫਰੈਂਡਸ ਨੇ, ਸਭ ਦੇ ਰਾਤ ਦੇ ਹੀ ਸਾਰੀ ਰਾਤ ਮੈਸੇਜ ਆਉਂਦੇ ਰਹੇ ਨੇ, ਕਿਉਂਕਿ ਸਾਰੇ ਉਹਨਾਂ ਨੂੰ ਪਿਆਰ ਬਹੁਤ ਕਰਦੇ ਹੈ, ਕਿਉਂਕਿ ਇਮਾਨਦਾਰ ਬੰਦਾ ਹੈ, ਮਿਹਨਤੀ ਬੰਦਾ ਸੀ ਇੱਕ, ਤੇ ਇਸ ਲਈ ਸਾਰੀ ਵਰਲਡ ਵਾਈਡ ਉਹਨਾਂ ਦੇ ਫੇਮਸ ਸੀ।
ਐਜੂਕੇਸ਼ਨ ਨੂੰ ਬੜਾ ਪ੍ਰਮੋਟ ਕਰਦੇ, ਜਿਵੇਂ ਤੁਸੀਂ ਪੜ੍ਹੇ ਲਿਖੇ ਹੋ, ਕਹਿੰਦੇ ਕਿ ਬੱਚਿਆਂ ਨੂੰ ਅੱਗੇ ਪੜ੍ਹਾਓ, ਹੈ ਨਾ?
ਹਾਂਜੀ, ਤਾਂ ਹੀ ਉਹ ਸਾਨੂੰ ਜ਼ਿਆਦਾ ਪਿਆਰ ਕਰਦੇ ਸੀ ਵੀ ਅਸੀਂ ਸਾਰੇ ਭੈਣ ਭਰਾ ਪੜ੍ਹੇ ਲਿਖੇ ਹਾਂ, ਤੇ ਤਾਂ ਬਹੁਤ।
ਅਰਥ ਸ਼ਾਸਤਰੀ ਸੀ, ਬੜਾ ਗਿਆਨ ਦਿੰਦੇ ਹੋਣੇ ਕਿ ਤੁਸੀਂ ਏਦਾਂ ਕਰੋ, ਹੈ ਨਾ, ਇਹ- ਇਹ ਤੁਸੀਂ ਇਸ ਤਰ੍ਹਾਂ ਸਟੱਡੀ ਕਰੋ ਤੁਸੀਂ ਤਾਂ ਕਿ ਮੇਰੇ ਵਰਗਾ ਤੁਸੀਂ ਬਣ ਸਕੋ।
ਹਾਂਜੀ, ਮੇਰੀ ਵੀ ਐਮ ਏ ਇਕਨੋਮਿਕਸ ਹੈ, ਮੈਂ ਉਹਨਾਂ ਨੂੰ ਦੇਖ ਕੇ ਹੀ ਅਹ, ਸ਼ੁਰੂ ਕੀਤੀ ਸੀ। ਤੇ ਬਾਕੀ ਐਜੂਕੇਸ਼ਨ ਨੂੰ ਤੇ ਕਹਿੰਦੇ ਸਾਰੇ ਪੜ੍ਹੋ।
ਹਾਂ, ਖੁਸ਼ ਹੁੰਦੇ ਸੀ।
ਆਂਟੀ, ਅਫਸੋਸ ਕਰਨ ਆਏ ਤੁਸੀਂ ਵੀ ਨਾਲ, ਗੁਰਦੁਆਰਾ ਸਾਹਿਬ ਦੇ ਤੁਸੀਂ ਪ੍ਰਧਾਨ ਹੈਗੇ ਹੋ, ਹੈ ਨਾ? ਅ, ਜਦੋਂ ਪਤਾ ਲੱਗਾ ਕਿਸ ਤਰ੍ਹਾਂ ਮਨ ਨੂੰ ਲੱਗਿਆ ਕਿ ਮਿਲੇ, ਤੁਸੀਂ ਵੀ ਮਿਲੇ ਹੋਵੋਗੇ ਉਹਨਾਂ ਦੀ ਵਾਈਫ ਨੂੰ ਮਿਲੇ ਹੋਵੋਗੇ?
ਇੱਕ ਦੋ ਵਾਰ ਨਹੀਂ, ਆਪ ਹੀ ਮਿਲੇ ਡਾਕਟਰ ਸਾਹਿਬ, ਆਪ ਮਿਲੇ, ਪ੍ਰਧਾਨ ਮੰਤਰੀ ਜੀ ਆਪ ਹੀ ਮਿਲੇ ਸਨ ਸਾਨੂੰ।
ਅੱਛਾ ਜੀ।
ਇਹਨਾਂ ਵੱਲ ਆਏ ਸੀ, ਵੈਸੇ ਇੱਥੇ ਆਏ ਸੀ, ਇਨਵਾਈਟ ਕੀਤਾ ਸੀ ਇਹਨਾਂ ਨੇ। ਬੜੀ ਅੱਛੀ ਤਰ੍ਹਾਂ ਗੱਲਬਾਤ ਕਰਦੇ ਸੀ, ਚਾਹ ਇੱਥੇ ਇਕੱਠੀ ਪੀਤੀ। ਹਾਂਜੀ, ਤੇ ਬਹੁਤ ਹੀ ਪਿਆਰ ਸਤਿਕਾਰ ਨਾਲ। ਨਹੀਂ ਤੇ ਛੋਟੇ ਲੋਕਾਂ ਨੂੰ ਤਾਂ ਕੁਛ ਸਮਝਦਾ ਵੀ ਨਹੀਂ ਹੈਗਾ ਕੌਣ ਹੈ ਕੌਣ ਨਹੀਂ। ਅਸੀਂ ਛੋਟੇ ਹੀ ਹੈਗੇ, ਉਹ ਕਿੱਥੇ ਪ੍ਰਧਾਨ ਮੰਤਰੀ, ਪਰ ਫਿਰ ਉਹਨਾਂ ਸਾਨੂੰ ਪੂਰਾ ਸਤਿਕਾਰ ਮਾਣ ਦਿੱਤਾ। ਇਹ ਜੇ ਕੋਈ ਪ੍ਰਧਾਨ ਮੰਤਰੀ ਇਮਾਨਦਾਰ ਮੈਂ ਵੇਖਿਆ ਨਹੀਂ, ਹਾਲੇ ਤੱਕ ਆਇਆ ਹੀ ਨਹੀਂ ਤੇ ਨਾ ਕੋਈ ਆਣਾ ਉਹਨਾਂ ਵਰਗਾ। ਬਹੁਤ ਹੀ ਅੱਛੀ ਤਰ੍ਹਾਂ ਡੀਲ ਕਰਦੇ ਸੀ ਸਭ ਨੂੰ, ਗਰੀਬਾਂ ਨੂੰ, ਅਮੀਰਾਂ ਨੂੰ, ਸਭ ਉਹਨਾਂ ਲਈ ਇੱਕੋ ਹੀ ਸਨ।
ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਸੀਗੇ, ਬੜਾ ਮਾਣ ਮਹਿਸੂਸ ਹੁੰਦਾ।
ਬੜਾ ਮਾਣ ਬਾਣ ਜਦੋਂ ਪਤਾ ਲੱਗਿਆ ਨਾ ਵੀ ਮਨਮੋਹਨ ਸਿੰਘ ਬਣ, ਮੈਂ ਕਿਹਾ ਹੈ ਇਹ ਸਾਡੀ ਸਿੱਖ ਫੈਮਿਲੀ ਵਿੱਚ ਪਹਿਲੇ ਵਾਰ ਸਰਦਾਰ, ਮਤਲਬ ਕਿ, ਔਰ ਕਿੰਨੇ ਪਿਆਰੇ ਲੱਗਦੇ ਸੀ, ਨਾ ਦਾ ਪਹਿਰਾਵਾ ਇੰਨਾ ਪਿਆਰਾ ਸੀ, ਦੇਖ ਕੇ ਜਦ ਫੋਟੋ ਵੀ ਦੇਖੀ ਦੀ ਤਾਂ ਬੜਾ ਮਨ ਖੁਸ਼ ਹੁੰਦਾ ਸੀ ਵੀ ਦੇਖੋ ਪ੍ਰਧਾਨ ਮੰਤਰੀ ਸਾਡੇ ਕਿੰਨੇ ਸਿੰਪਲ ਸੋਬਰ ਔਰ ਕਿੰਨੇ ਪਿਆਰੇ ਸੋਹਣੇ ਸਿੰਘ ਸਜੇ ਹੁੰਦੇ ਸਨ। ਕੋਈ ਹੁੰਦਾ ਬਿਲਕੁਲ ਗੁਰਮੁਖ ਵਿਚਾਰ ਸਨ ਸਾਰੇ ਉਹਨਾਂ ਦੇ। ਸਾਨੂੰ ਬੜਾ ਹੀ ਅੱਛਾ ਲੱਗਦਾ ਸੀ ਜਦੋਂ ਅਸੀਂ ਨਾਂ ਸੁਣ ਕੇ ਬੜੇ ਖੁਸ਼ ਹੋ ਜਾਂਦੇ ਸੀ, ਜਦੋਂ ਨਾਂ ਸੁਣਦਾ ਸੀ ਤਦ ਵੀ ਬਹੁਤ ਹੀ ਅੱਛੀ ਤਰ੍ਹਾਂ ਨਾਲ ਸਾਨੂੰ ਪਿਆਰ ਦਿੱਤਾ। ਸਾਨੂੰ ਤੇ ਬਹੁਤ ਭੁੱਲ ਹੀ ਨਹੀਂ ਸਕਦੇ ਕਿ ਪ੍ਰਧਾਨ ਮੰਤਰੀ ਨੇ ਹੋ ਕੇ ਔਰ ਸਾਨੂੰ ਇਹਨਾਂ ਉਹਨਾਂ ਨੇ ਪਿਆਰ ਦਿੱਤਾ ਹੈ। ਹਾਂਜੀ ਹਾਂ।
ਤਾਂ ਬਿਲਕੁਲ ਘਰ ਦੇ ਵਿੱਚ ਇਸ ਵਕਤ ਅ, ਸ਼ੋਕ ਦੀ ਲਹਿਰ ਹੈਗੀ ਹੈ। ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ ਅ, ਉਹਨਾਂ ਦੇ ਘਰਾਂ ਦੇ ਵਿੱਚ ਮਿਲਣ ਦੇ ਲਈ ਪਹੁੰਚ ਰਹੇ ਨੇ। ਇਲਾਕੇ ਦੇ ਪਾਰਸ਼ਦ ਜਿਹੜੇ ਨੇ ਉਹ ਵੀ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੁੰਦਾ ਜਦੋਂ ਸਿੱਖ ਪ੍ਰਧਾਨ ਮੰਤਰੀ, ਪਹਿਲੇ ਸਿੱਖ ਪ੍ਰਧਾਨ ਮੰਤਰੀ ਬਣੇ ਸੀ, ਅੱਜ ਉਹ ਸਾਡੇ ਵਿੱਚ ਨਹੀਂ ਹੈਗੇ ਨੇ, ਅ, ਅੱਜ ਅਫਸੋਸ ਕਰਨ ਵੀ ਤੁਸੀਂ ਘਰ ਦੇ ਵਿੱਚ ਪਹੁੰਚੇ ਹੋਏ ਹੋ?
ਦੇਖੋ, ਸਾਡੇ ਵਾਰਡ ਦੇ ਵਿੱਚ ਰਹਿੰਦੇ ਆ, ਕਈ ਵਾਰੀ ਅਸੀਂ ਦੇਖਦੇ ਸੀ ਇਹਨਾਂ ਦੇ ਘਰੇ ਆਉਂਦੇ ਜਾਂਦੇ। ਚਲੋ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਤਾਂ ਨਹੀਂ ਮਿਲ ਸਕੇ ਉਹਨਾਂ ਨੂੰ। ਇਹਨਾਂ ਦੇ ਭੈਣ ਜੀ ਅਕਸਰ ਆਉਂਦੇ ਰਹਿੰਦੇ ਸੀ, ਮਾਸੀ ਜੀ ਇਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਦੇ ਮਿਸਿਸ ਜੀ, ਉਹਨਾਂ ਦੇ ਦਰਸ਼ਨ ਹੋਏ ਇੱਕ ਦੋ ਵਾਰੀ। ਬੜਾ ਸਾਦਾ ਪਰਿਵਾਰ ਉਹਨਾਂ ਦਾ, ਕੋਈ ਈਗੋ ਨਹੀਂ ਉਹਨਾਂ 'ਚ। ਐਦਾਂ ਮਿਲਦੇ ਸੀ ਜਿਵੇਂ ਅਸੀਂ ਐਦਾਂ ਆਮ ਬੈਠੇ ਆ। ਇਹ ਵੀ ਉਹਨਾਂ ਦੇ ਰਿਸ਼ਤੇਦਾਰ ਨੇ, ਕਦੀ ਇਹਨਾਂ ਨੇ ਕੁਝ ਨਹੀਂ ਕਿਸੇ ਨੂੰ ਕਹਿਣਾ, ਕੁਝ ਨਹੀਂ। ਮਤਲਬ ਪਰਿਵਾਰ ਦੇ ਵਿੱਚ ਪਤਾ ਨਹੀਂ ਇਹਨਾਂ ਦੇ ਇਹ ਆ ਵੀ ਸਿੰਪਲ ਪਰਿਵਾਰ। ਬੜਾ ਮਾਣ ਮਹਿਸੂਸ ਹੁੰਦਾ ਵੀ ਇਹੋ ਜਿਹੇ ਅਰਥ ਸ਼ਾਸਤਰੀ ਦੇ ਰਿਸ਼ਤੇਦਾਰ ਹੀ ਸਾਡੇ ਇਲਾਕੇ ਦੇ ਵਿੱਚ, ਸਾਡੇ ਵਾਰਡ ਦੇ ਵਿੱਚ ਰਹਿੰਦੇ ਨੇ। ਬੜੇ ਮਾਣ ਦੀ ਗੱਲ ਸੀ ਵੀ ਸਿੱਖ ਪ੍ਰਧਾਨ ਮੰਤਰੀ ਸੀ। ਅੱਜ ਮਨ ਨੂੰ ਬੜਾ ਦੁੱਖ ਹੋਇਆ, ਬੜੀ ਤਕਲੀਫ ਹੋਈ। ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਾਂਗੇ, ਕੀਤੇ ਵੀ ਨੇ ਵੀ ਉਹ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਅਸੀਂ ਤਾਂ ਤੁਸੀਂ ਘਰ ਦੇ ਵਿੱਚ ਬੈਠੇ ਹੋ, ਬਹੁਤ ਸਾਰੇ ਲੋਕ ਆ ਰਹੇ ਨੇ, ਮਿਲ ਰਹੇ ਨੇ।
ਸਾਰਾ ਇਲਾਕਾ ਹੀ ਇਹਨਾਂ ਦੀ ਅਫਸੋਸ ਕਰਨ ਆ ਰਿਹਾ, ਕਿਉਂਕਿ ਉੱਥੇ ਤੇ ਜਾਣ ਦਾ ਮੌਕਾ ਨਹੀਂ ਮਿਲਦਾ ਸਿਕਿਉਰਿਟੀ ਰੀਜ਼ਨ ਕਰਕੇ, ਤੇ ਇਹਨਾਂ ਨਾਲ ਹੀ ਅਫਸੋਸ ਕਰਨ ਆ ਰਹੇ ਨੇ। ਸਵੇਰ ਦੀ ਇਹਨਾਂ ਦੇ ਘਰ ਆਣਾ ਜਾਣਾ ਲੱਗਿਆ ਲੋਕਾਂ ਦਾ ਸਾਰਿਆਂ ਦਾ।
ਹੁਣ ਇਲਾਕੇ ਦੇ ਵਿੱਚ ਕੋਈ ਸ਼- ਮਨਮੋਹਨ ਸਿੰਘ ਦੀ ਯਾਦ ਦੇ ਵਿੱਚ ਤੁਸੀਂ ਇਸ ਤਰ੍ਹਾਂ ਦਾ ਕੋਈ ਕੰਮ, ਕੋਈ ਪਾਰਕ ਉਹਨਾਂ ਦੇ ਨਾਮ ਤੇ ਕੋਈ ਕਰੋਗੇ ਕੋਸ਼ਿਸ਼ ਕਿ ਇਸ ਤਰ੍ਹਾਂ ਬਣਾਇਆ ਜਾਵੇ, ਕਿਉਂਕਿ ਅ, ਲੁਧਿਆਣੇ ਦੇ ਨਾਲ ਸੰਬੰਧਿਤ ਨੇ, ਪਰਿਵਾਰ ਸੰਬੰਧਿਤ ਹੈ ਇਸ ਤਰ੍ਹਾਂ ਦਾ?
ਅਸੀਂ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਤੇ ਸਾਡੇ ਇਲਾਕੇ ਦੇ ਮਾਣਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਉਹਨਾਂ ਦੇ ਯਾਦ ਦੇ ਵਿੱਚ ਕੋਈ ਸੜਕ ਜਾਂ ਕੋਈ ਪਾਰਕ ਦਾ ਨਾਂ ਜ਼ਰੂਰ ਰੱਖਿਆ ਜਾਵੇ।
ਹਾਂ ਬਿਲਕੁਲ, ਅ, ਅ, ਜੋ ਰਿਸ਼ਤੇਦਾਰ ਨੇ ਜਾਂ ਕੋਈ ਦੋਸਤ ਮਿੱਤਰ ਨੇ, ਤਾਂ ਮਨਮੋਹਨ ਸਿੰਘ ਹੋਣਾ ਦੇ ਜਿਹੜੇ ਰਿਸ਼ਤੇਦਾਰ ਲੁਧਿਆਣਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਦੇ ਵਿੱਚ ਅਫਸੋਸ ਕਰਨ ਦੇ ਲਈ ਪਹੁੰਚ ਰਹੇ ਨੇ।
ਤਾਂ ਆ ਕੱਲ ਜਿਹੜਾ ਵਾ ਅੰਤਿਮ ਸੰਸਕਾਰ ਹੋਣਾ ਵਾ। ਅ, ਪੂਰੇ ਵਿਸ਼ਵ ਦੇ ਵਿੱਚੋਂ ਸ਼ਰਧਾਂਜਲੀਆਂ ਜਿਹੜੀਆਂ ਵਾ ਡਾਕਟਰ ਮਨਮੋਹਨ ਸਿੰਘ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.